ਅੱਜ ਆਪਾਂ ਬਣਾਵਾਂਗੇ ਜੀ ਸਟੱਫ ਕੁਲਚਾ ਤੇ ਇਹਦੇ ਉੱਤੇ ਆਪਾਂ ਲਾਤੀ ਆ ਤੰਦੂਰੀ ਸੌਸ
ਮੁੜ ਕੇ ਮੇਰੇ ਸਾਲੇ ਦੀ ਬੈਰਿੰਗ ਹੀ ਸਾਰੀ ਦੁਬਾਰਾ ਕੀਤੀ। ਮੈਂ ਤਾਂ ਮੋਟਰਸਾਈਕਲ ਹੀ ਚੱਕ ਕੇ ਵੇਚਦਾ। ਮੈਂ ਉਹ ਡੀਲਕਸ ਲੈ ਆਇਆ, ਉਹਦਾ ਕਿੰਨਾ ਚਿਰ ਹੋ ਗਿਆ ਬਾਹਰ ਤੈਨੂੰ ਵੀ ਦਾ।
ਤੇ
ਆਲੂ ਛੋਲਿਆਂ ਦਾ ਮਸਾਲਾ,
ਆਲੂ ਛੋਲਿਆਂ ਦਾ ਮਸਾਲਾ।
ਉਹ ਲੈ ਕੇ ਤਾਂ ਆਏ ਸੀ ਜਿਹਦੇ ਸਟੈਂਡ ਪਵਾ ਕੇ ਲੈ ਕੇ ਗਿਆ। ਮੈਂ ਉਹ ਤਾਂ ਹੈ ਨਹੀਂ ਜਿਹੜੇ ਗੋਪੀ ਨਾਲ ਖੜੇ ਆਪਾਂ ਕੁੱਤਿਆਂ ਦੀਆਂ ਗੱਲਾਂ ਕਰੀਏ, ਵਿੱਚ ਚਪੇੜਾਂ ਮਾਰਨ ਸਾਲੇ ਦੇ। ਨਾਲਾ ਬੰਦ ਯਾਰ। ਨਹੀਂ ਨਹੀਂ ਯਾਰ, ਮੈਂ ਕੰਮ ਜਾ।
ਇਹਨਾਂ ਨੂੰ ਆਪਾਂ ਤਵੇ ਤੇ ਕਰ ਲਿਆ ਚੰਗੀ ਤਰ੍ਹਾਂ ਗਰਮ। ਤੇ ਆਹ ਵਿੱਚ ਪਾਵਾਂਗੇ ਆਪਾਂ ਪਨੀਰ, ਸੋਇਆਬੀਨ ਪਨੀਰ, ਜਿਹੜਾ ਕਿ ਜਿਮ ਵਾਲਿਆਂ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ, ਪ੍ਰੋਟੀਨ ਨਾਲ ਭਰਪੂਰ। ਤੇ ਆਹ ਘਰ ਦੀ ਪੀਸੀ ਹੋਈ ਹਰੀ ਚਟਨੀ, ਧਨੀਆ, ਹਰੀ ਮਿਰਚ, ਪੁਦੀਨਾ, ਅਦਰਕ ਤੇ ਲਸਣ, ਤੇ ਜਿਹਦੇ ਨਾਲ ਟੇਸਟ ਬਹੁਤ ਹੀ ਨਿਖਰ ਕੇ ਆਉਂਦਾ।
ਪੁਦੀਨਾ ਪੁਦੀਨਾ,
ਤੇ ਆਪਣਾ ਇਹਨਾਂ ਨੂੰ ਆਪਾਂ ਗਰਮ ਕਰ ਲਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਉੱਤੇ ਕੋਟਿੰਗ ਕਰਾਂਗੇ
ਪਨੀਰ ਦੀ।
ਪਨੀਰ ਦੀ। ਇਹ ਆਪਾਂ ਬਣਾਉਣਾ oil free ਤੇ ਹੁਣ ਆਪਾਂ ਇਹਨੂੰ ਕਰਾਂਗੇ ਗ੍ਰਿਲ। ਇੱਕ ਸਾਈਡ ਤੇ ਲਾਤੀ ਆਪਾਂ ਆਪਣੀ ਘਰੇ ਤਿਆਰ ਕੀਤੀ ਵੀ ਹੋਮਮੇਡ ਚਟਨੀ। ਹੁਣ ਇਹਨੂੰ ਆਪਾਂ ਕਰਾਂਗੇ ਗ੍ਰਿਲ ਚੰਗ ਪੰਜ ਮਿੰਟਾਂ ਵਾਸਤੇ ਇਹਨੂੰ ਕਰਾਂਗੇ ਗ੍ਰਿਲ ਆਪਾਂ। ਹਾਂਜੀ, ਆ ਦੇਖੋ ਆਪਣੇ ਤਿਆਰ ਨੇ ਕੁਲਚਾ, ਗ੍ਰਿਲ ਕੁਲਚਾ ਵਿਦਆਊਟ ਆਇਲ, ਜੋ ਕਿ ਸਿਹਤ ਲਈ ਬਹੁਤ ਹੀ ਵਧੀਆ। ਤੇ ਆ ਦੇਖੋ ਕਿੱਡੇ ਵਧੀਆ ਦੇਖਣ 'ਚ ਲੱਗ ਰਿਹਾ। ਤੇ ਨਵੀਂ ਨਵੀਂ ਰੈਸਪੀ ਲਈ ਆਪਣੇ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। Thank you.